ਸੁਲਤਾਨਪੁਰ ਲੋਧੀ ਵੀ ਗਿਆ ਸੀਗਾ, ਗੁਰਦਾਸਪੁਰ ਦਾ ਏਰੀਆ, ਦੀਨਾਨਗਰ ਦਾ ਏਰੀਆ, ਇੱਥੇ ਵੀ ਕੁਦਰਤ ਦੀ ਮਾਰ ਹੋਈ। ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਤਾਂ ਚੱਲਦਾ ਨਹੀਂ, ਹਨਾ? ਤੇ ਪਰ ਇਹ ਹੈ ਕਿ ਸਰਕਾਰ ਜਿੰਨਾ ਹੈਲਪ ਕਰ ਸਕਦੀ ਹੈ, ਉਹ 'ਚ ਅਸੀਂ ਕੋਈ ਕਮੀ ਨਹੀਂ ਰੱਖਾਂਗੇ। ਬਲਕਿ ਮੈਨੂੰ ਕੁਝ ਪਿੰਡਾਂ ਦੇ ਲੋਕ ਮਿਲੇ ਆ ਕਿ ਉੱਥੇ ਉਹਨਾਂ ਕੋਲੇ ਰਾਸ਼ਨ ਨਹੀਂ ਪਹੁੰਚ ਰਿਹਾ, ਲੋਕ ਛੱਤਾਂ ਤੇ ਬੈਠੇ ਨੇ। ਤਾਂ ਮੈਂ ਆਪਣਾ ਹੈਲੀਕਾਪਟਰ, ਮੇਰਾ ਨਹੀਂ ਹੈਗਾ, ਉਹ ਪਬਲਿਕ ਦਾ ਹੈ, ਉਹ ਮੈਂ ਅੱਜ ਇੱਥੇ ਖੜਾ ਕੇ ਚੱਲਿਆ ਕਿ ਹੈਲੀਕਾਪਟਰ ਰਾਹੀਂ ਜੇ ਕਿਸੇ ਨੂੰ ਦੁੱਧ ਬੱਚਿਆਂ ਨੂੰ, ਛੋਟਿਆਂ ਨੂੰ ਜਾਂ ਰਾਸ਼ਨ ਪਾਣੀ ਚਾਹੀਦਾ, ਹੈਲੀਕਾਪਟਰ ਰਾਹੀਂ ਅਸੀਂ ਪਹੁੰਚਾ ਦਾਂਗੇ। ਤੇ ਪੰਜਾਬ ਸਰਕਾਰ ਦਾ ਜਿਹੜਾ ਹੈਲੀਕਾਪਟਰ ਹੈ, ਉਹ ਅੱਜ ਮੈਂ ਜਿਹੜਾ ਉਹ ਇੱਥੇ ਛੱਡ ਜੂੰਗਾ ਮੈਂ।
ਇਹਨਾਂ ਟੀਮ ਨੂੰ ਦੇ ਕੇ ਕਿਉਂ
2 ਦਿਨ ਰਹਿਣ, 3 ਦਿਨ ਰੱਖੇ, 4 ਦਿਨ ਰੱਖਣ, ਜਿੰਨਾ ਚਿਰ ਲੋਕਾਂ ਨੂੰ ਰਾਹਤ ਨਹੀਂ ਮਿਲਦੀ। ਇੱਕ ਇੱਕ ਜਾਨ ਕੀਮਤੀ ਹੈ। ਹੈਲੀਕਾਪਟਰ ਰਾਹੀਂ ਜੇ ਕਿਸੇ ਨੂੰ ਰੱਸੇ ਰਾਹੀਂ ਰੈਸਕਿਊ ਕੀਤਾ ਜਾ ਸਕਦਾ, ਉਹ ਬਚਾ ਲੈਣ, ਜਾਂ ਕਿਸੇ ਨੂੰ ਰਾਸ਼ਨ ਪਹੁੰਚਾਇਆ ਜਾ ਸਕਦਾ ਤਾਂ ਉਹ ਪਹੁੰਚਾ ਲੈਣ। ਮੈਂ ਬਾਈ ਰੋਡ ਜਾਊਂਗਾ।
ਸਰ, 85 ਪਿੰਡ ਦੇ ਲੋਕ ਅੰਦਰ ਫਸੇ ਹੋਏ ਆ ਔਰ ਸੱਤ ਜਿਹੜੇ ਭਾਰਤ ਪਾਕ ਟੁੱਟ ਗਏ ਆ, ਉਹ ਲੋਕ ਬਹੁਤ ਮੁਸੀਬਤ 'ਚ ਆਏ।
ਮੈਂ ਉਸੇ ਕਰਕੇ ਤਾਂ ਆਇਆ। ਕੁਦਰਤ ਹੈ ਜੀ, ਹੈਨਾ? ਤੇ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਜੋ ਬੈਸਟ ਅਸੀਂ ਕਰ ਸਕਦੇ ਹਾਂ, ਅਸੀਂ ਕਰਾਂਗੇ।
ਸਰ, ਕੇਂਦਰ ਨਾਲ ਗੱਲਬਾਤ ਹੋਈ ਕਿ ਪੈਕੇਜ, ਰਾਹਤ ਪੈਕੇਜ ਦੇ ਰਹੇ ਨੇ? ਪੰਜਾਬ ਤੇ ਵੱਡੀ ਮਾਰ ਪਈ ਹੈ, ਕਿਉਂਕਿ ਪਹਿਲਾਂ ਪਾਣੀ ਦੀ ਮੰਗ ਕੀਤੀ ਜਾ ਰਹੀ ਸੀ।
ਦੇਖੋ, ਜਦੋਂ ਫੁੱਟਬਾਲ ਇੰਡੀਆ ਦਾ ਫੁੱਟਬਾਲ ਤਾਂ ਪੰਜਾਬ ਹੈ। ਜਦੋਂ ਚੌਲ ਚਾਹੀਦੇ ਨੇ, ਕਣਕ ਚਾਹੀਦੀ, ਉਦੋਂ ਅਸੀਂ, ਜਦੋਂ ਹੜ੍ਹ ਆ ਜਾਣ ਉਦੋਂ ਕਹਿੰਦੇ ਤੁਸੀਂ ਹੋ ਬਸ। ਤੇ ਮੈਂ ਚਾਹੁੰਦਾ ਕਿ ਕੇਂਦਰ ਸਰਕਾਰ ਵੀ ਇਸ ਸੰਕਟ ਦੇ ਮੌਕੇ ਹੈਲਪ ਕਰੇ, ਪੈਕੇਜ ਦੇਵੇ, ਸਾਡਾ ਆਰਡੀਐਫ ਦਾ ਪੈਸਾ ਹੀ ਦੇ ਦੇ, ਰੂਰਲ ਡਿਵੈਲਪਮੈਂਟ ਫੰਡ ਦਾ ਹੀ ਪੈਸਾ ਦੇ ਦੇ। 6000 ਕਰੋੜ ਰੁਪਏ ਫਸਿਆ ਪਿਆ, ਹਨਾ? ਪਰ ਫਿਰ ਵੀ ਪੰਜਾਬ ਕੋਈ ਭੀਖ ਨਹੀਂ ਮੰਗਦਾ, ਹੱਕ ਮੰਗਦਾ। ਤੇ ਮੈਂ ਇੰਨੇ ਕਰ ਸਕਦਾ ਕਿ ਮੈਨੂੰ ਜਦੋਂ ਆ ਕੇ ਕੁਝ ਲੋਕਾਂ ਨੇ ਮੈਨੂੰ ਦੱਸਿਆ ਕਿ ਕਈ ਪਿੰਡਾਂ ਦੇ ਵਿੱਚ ਰਾਸ਼ਨ ਵੀ ਨਹੀਂ ਪਹੁੰਚ ਰਿਹਾ, ਲੋਕ ਛੱਤਾਂ ਤੇ ਬੈਠੇ ਨੇ, ਬੱਚੇ ਵੀ ਹੋਣਗੇ, ਤੇ ਮੈਂ ਆਪਣਾ ਹੈਲੀਕਾਪਟਰ ਜਿਹੜਾ ਪੰਜਾਬ ਸਰਕਾਰ ਦਾ, ਉਹ ਮੇਰਾ ਨਹੀਂ ਹੈਗਾ, ਲੋਕਾਂ ਦਾ ਹੈਲੀਕਾਪਟਰ ਹੈ, ਹੈਨਾ? ਤਾਂ ਮੈਂ ਇੱਥੇ
ਸੀਐਮ ਸਰ, 400 ਬੱਚਾ ਸਕੂਲ ਦੇ ਵਿੱਚ ਫਸਿਆ ਗਿਆ, ਉਹਨਾਂ ਨੂੰ ਰੈਸਕਿਊ ਕੱਢਣ ਦਾ ਕਿਸ ਤਰ੍ਹਾਂ ਪ੍ਰਬੰਧ ਹੋ ਗਿਆ ਨਵੋਦਿਆ?
ਹੈਲੀਕਾਪਟਰ ਤੇ ਤਾਂ ਕੱਢ ਲਾਂਗੇ ਅਸੀਂ। ਫੌਜ ਵੀ ਆ ਗਈ, ਆਰਮੀ ਨਾਲ ਗੱਲ ਕਰ ਲੈਣਗੇ ਜਿਹੜੇ ਸਾਡੇ ਕੈਪਟਨ ਨੇ, ਹੈਲੀਕਾਪਟਰ ਦੇ ਜਿਹੜੇ ਪਾਇਲਟ ਨੇ, ਉਹ ਆਰਮੀ ਨਾਲ ਮਿਲ ਕੇ।
ਸਰ, ਨੁਕਸਾਨ ਦੀ
ਸਰ, ਇਸ ਦੁੱਖ ਦੀ ਘੜੀ ਵਿੱਚ ਵਿਰੋਧੀਆਂ ਨੂੰ ਚਾਹੀਦਾ ਨਹੀਂ ਕਿ ਉਹ ਰਾਜਨੀਤੀ ਨਾ ਕਰਨ, ਕਿ ਇਕਜੁੱਟ ਹੋ ਕੇ ਜਿਹੜਾ ਇਸ ਘੜੀ ਨੂੰ ਜਿਹੜਾ ਪਾਰ ਪਾਇਆ ਜਾਏ?
ਵਿਰੋਧੀ ਕੌਣ ਹੈ?
ਵਿਰੋਧੀ ਪਾਰਟੀਆਂ ਜਿਹੜੀਆਂ।
ਕੌਣ ਹੈ?
ਸਰ, ਨੁਕਸਾਨ ਦੀ ਭਰਪਾਈ ਲਈ ਸਰ, ਨੁਕਸਾਨ ਦੀ ਭਰਪਾਈ ਲਈ
ਹੈ ਹੀ ਨਹੀਂ ਕੋਈ। ਉਹ ਤਾਂ ਆਪਦੀ ਰਾਜਨੀਤੀ ਕਰਦੇ, ਉਹ ਤਾਂ ਕੁਰਸੀਆਂ ਦੀ ਲੜਾਈ ਲੜਦੇ।
ਸਰ, ਜੋ ਨੁਕਸਾਨ ਹੋਇਆ ਲੋਕਾਂ ਦਾ, ਉਸ ਦੀ ਭਰਪਾਈ।
ਭਰਪਾਈ ਕਰਾਂਗੇ।